ਯੂ ਐਸ ਦੇ ਜਿਹੜੇ ਮਿਡਲ ਈਸਟ ਦੇ ਐਨਵੋਏ Steve Witkoff ਤੇ ਉਹਨਾਂ ਦਾ ਜਿਹੜਾ ਜਵਾਈ Jared Kushner, ਕਹਿੰਦੇ ਵੀ ਉਹ ਮਿਸਰ ਨੂੰ, Egypt ਨੂੰ ਜਾ ਰਹੇ ਨੇ Gaza ਦੀ Ceasfire ਦੇ ਬਾਰੇ ਗੱਲਬਾਤ ਜਿਹੜੀ ਉਹ ਕੰਟੀਨਿਊ ਕਰਨ ਦੇ ਲਈ। ਹਮਾਸ ਅ, ਨੇ ਜਿਹੜਾ ਉਹ ਮੰਨ ਲਿਆ ਸੀਗਾ ਵੀ ਉਹ ਸਾਰੇ ਹੌਸਟੇਜਸ ਨੂੰ ਅ, ਛੱਡੇਗਾ ਅ, ਵੀ ਬਸ਼ਰਤੇ ਇਜ਼ਰਾਈਲ ਵਾਲੇ ਵੀ ਉਹਨਾਂ ਦੇ ਦੁਆਰਾ ਅ, ਜਿਹੜੇ ਫੜੇ ਗਏ ਪੈਲਸਤੀਨੀ ਆ ਫਲਸਤੀਨੀ ਆ ਉਹਨਾਂ ਨੂੰ ਵੀ ਜਿਹੜਾ ਉਹ ਅ, ਛੱਡੇ। ਸੋ ਅ, ਅੱਗੇ ਡੀਲ ਹੁਣ ਕਿਸ ਤਰੀਕੇ ਦੀ ਹਰਜੋਤ ਸਿੰਘ ਜੀ ਬਣਦੀ ਆ? ਅੱਜ ਦਾ ਹੀ ਜਿਹੜਾ ਉਹ ਦਿਨ ਆ, ਅ, ਦੋ ਅ, ਸਾਲ ਜਿਹੜਾ ਉਹ ਹੋਇਆ ਜਿਹਦਾ ਸੱਤ ਅਕਤੂਬਰ ਦਾ ਹਮਲਾ ਕੀਤਾ ਸੀ ਹਮਾਸ ਨੇ ਇਜ਼ਰਾਈਲ ਦੇ ਉੱਤੇ, ਤੇ ਉਸ ਤੋਂ ਅਗਲੇ ਦਿਨ ਤੋਂ ਹੀ ਅ, ਇਜ਼ਰਾਈਲ ਦੇ ਦੁਆਰਾ ਅ, ਜਿਹੜਾ ਗਾਜ਼ਾ ਦੇ ਵਿੱਚ ਅ, ਹਮਾਸ ਦੇ ਉੱਤੇ ਅ, ਜਿਹੜੇ ਕਹਿ ਲਓ ਵੀ ਆਪਣੀ ਫੋਰਸਿਸ ਆ ਉਹਨਾਂ ਨੂੰ ਲਾਇਆ ਗਿਆ ਹੈਗਾ ਆ। ਇਹ ਕਹਿੰਦੇ ਵੀ ਇਹ ਸਿੱਧੀ ਗੱਲਬਾਤ ਹੋਊਗੀ ਜਿਸ ਦੇ ਵਿੱਚ ਅ, ਜਿਹੜਾ ਮਿਸਰ ਤੇ ਜਿਹੜਾ ਕਤਰ ਆ ਉਹ ਇੰਟਰਮੀਡੀਏਰੀਜ਼ ਦਾ ਕੰਮ ਕਰਨਗੇ, ਵਿਚੋਲਗਿਰੀ ਦਾ ਜਿਹੜਾ ਉਹ ਕੰਮ ਕਰਨਗੇ ਇਜ਼ਰਾਈਲ ਤੇ ਹਮਾਸ ਦੇ ਦਰਮਿਆਨ। ਗੱਲਬਾਤ ਕਹਿੰਦੀ ਵੀ ਅ, ਕਹਿੰਦੇ ਆ ਵੀ Egypt ਦੇ ਜਿਹੜਾ ਰਿਜ਼ੋਰਟ ਸਿਟੀ ਸ਼ਰਮ ਅਲ ਸ਼ੇਖ ਉਸ ਦੇ ਵਿੱਚ ਕੱਲ ਨੂੰ ਅ, ਜਿਹੜੀ ਆ ਉਹ ਦੂਜੇ ਦਿਨ ਦੇ ਲਈ ਜਿਹੜੀ ਅੱਜ ਚੱਲਦੀ ਰਹੀ ਹੈਗੀ ਆ। Egypt ਦੇ ਜਿਹੜੇ ਫੋਰਨ ਮਿਨਿਸਟਰ badal ਅ, ਬਦਰ ਅ, ਅਬਦੁਲਾਤੀ, ਉਹਨਾਂ ਨੇ ਜਰਨਲਿਸਟ ਨੂੰ ਜਿਹੜਾ ਉਹ ਕਿਹਾ ਵੀ ਕੱਲ ਤੋਂ ਯੂ ਐਸ ਦੀ ਜਿਹੜੀ ਡੈਲੀਗੇਸ਼ਨ ਆ ਉਹ ਇਸ ਦੇ ਵਿੱਚ ਹਿੱਸਾ ਲਵੇਗੀ। ਸੀਨੀਅਰ ਅਧਿਕਾਰੀ ਯੂ ਐਸ ਤੋਂ, ਕਤਰ ਅ, ਤੋਂ ਤੇ ਟਰਕੀ ਤੋਂ ਉਹ ਵੀ ਕੱਲ ਇਹਨਾਂ ਨੈਗੋਸੀਏਸ਼ਨਸ ਦੇ ਵਿੱਚ ਅ, ਜੁੜਨਗੇ ਤੇ ਇਸ ਅ, ਜਿਹੜੀ ਗੱਲਬਾਤ ਆ, ਜਿਹੜਾ ਪੀਸ ਟਾਕ ਆ, ਪ੍ਰਪੋਜ਼ਲ ਆ, ਉਸ ਦੇ ਉੱਤੇ ਚਰਚਾ ਜਿਹੜੀ ਉਹ ਹੋਊਗੀ। ਅੜਤਾਲੀ ਅਜੇ ਵੀ ਹੌਸਟੇਜ ਬੰਧਕ ਅਜਿਹੇ ਨੇ ਜੋ ਹਮਾਸ ਨੇ ਦੋ ਸਾਲ ਪਹਿਲਾਂ ਅਗਵਾ ਕਰਕੇ ਸੱਤ ਅਕਤੂਬਰ ਦੋ ਹਜ਼ਾਰ ਤੇਈ ਦੇ ਹਮਲੇ ਦੇ ਵਿੱਚ ਅ, ਲੈ ਲਏ ਗਏ ਆ। ਇਜ਼ਰਾਈਲ ਮੰਨਦਾ ਵੀ ਉਹਨਾਂ ਅੜਤਾਲੀਆਂ ਦੇ ਵਿੱਚੋਂ ਵੀਹ ਜਾਣੇ ਅਜੇ ਵੀ ਜੀਵਤ ਅ, ਹੈਗੇ ਨੇ। ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਨੇ ਕਿਹਾ ਅ, ਲੜਾਈ ਉਨੀ ਦੇਰ ਤੱਕ ਜਿਹੜੀ ਉਹ ਨਹੀਂ ਖਤਮ ਹੋਊਗੀ ਜਿੰਨੀ ਦੇਰ ਤੱਕ ਹਮਾਸ ਵਾਲੇ ਸਾਰੇ ਹੌਸਟੇਜਸ ਨੂੰ, ਬੰਧਕਾਂ ਨੂੰ ਜਿਹੜਾ ਉਹ ਛੱਡ ਨਹੀਂ ਦਿੰਦੇ। ਯੂ ਐਸ ਤੇ ਇਜ਼ਰਾਈਲ ਅ, ਜਿਹੜੀ ਟੈਰਰਿਸਟ ਆਰਗੇਨਾਈਜੇਸ਼ਨ ਜਿਸ ਨੂੰ ਉਹ ਮੰਨਦੇ ਨੇ ਹਮਾਸ, ਕਹਿੰਦੇ ਵੀ ਉਸ ਦੇ ਕੋਲੋਂ ਅਸਲਾ ਵੀ ਵਾਪਸ, ਡਿਸਆਰਮਾਮੈਂਟ ਜਿਹੜੀ ਆ ਉਸ ਦੀ ਕਰਨੀ ਜਿਹੜੀ ਉਹ ਅ, ਜ਼ਰੂਰੀ ਹੈਗੀ ਆ। ਨੇਤਨਯਾਹੂ ਅ, ਕਾਫੀ ਹੱਦ ਤੱਕ ਟਰੰਪ ਹੁਣਾਂ ਦੇ ਪਲਾਨ ਦੇ ਨਾਲ ਸਹਿਮਤੀ ਜਿਹੜੀ ਆ ਉਹ ਪ੍ਰਗਟਾ ਚੁੱਕਾ ਆ ਤੇ ਹੁਣ ਦੇਖਦੇ ਆ ਅੱਗੇ ਇਹਨਾਂ ਨੈਗੋਸੀਏਸ਼ਨਸ ਦੇ ਵਿੱਚ ਅ, ਕੀ ਗੱਲਬਾਤ ਹੁੰਦੀ ਆ ਤੇ ਗਾਜ਼ਾ ਦੇ ਵਿੱਚ ਦੁਬਾਰਾ ਮੁੜ ਸ਼ਾਂਤੀ ਆ ਸਕੇਗੀ ਜਾਂ ਨਹੀਂ।